ਹੈ ਹੈਰਾਨਾ, ਇਤ ਉਤ ਜਾਹੈ ਕਾਲ ਕੇ ਚਾਪੇ। ਗੁਰਮੁਖ ਖੋਜ ਲਹੈ ਘਰ ਆਪੇ। ਬਿਨ ਗੁਰ ਸਬਦੈ ਮਨ ਨਹੀਂ ਠਉਰਾ, ਸਿਮਰਹੁ ਰਾਮ ਨਾਮ ਅਤਿ ਨਿਰਮਲ, ਅਵਰ ਤਿਆਗਹੁ ਹਉਮੈ ਕੌਰਾ। ਰਹਾਉ। ਇਹੋ ਮਨ ਮੁਗਧ ਕਹਹੁ ਕਿਸ ਰਹਿਸੀ, ਬਿਨ ਸਬਜੇ ਜਮ ਕਾ ਦੁਖ ਸਹਿਸੀ। ਆਪੇ ਬਖਸ਼ੇ ਸਤਿਗੁਰ ਮੇਲੈ, ਕਾਲ ਕੰਟਕ ਮਾਰੇ ਸਚ ਪੇਲੈ। ਇਹੋ ਮਨ ਕਰਮਾ, ਇਹੋ ਮਨ ਧਰਮਾ, ਇਹੋ ਮਨ ਪੰਚ ਤਤ ਤੇ ਜਨਮਾ ਸਾਕਤ ਲੋਭੀ। ਇਹੋ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤ੍ਰਿਭੁਵਨ ਸੋਝੀ ਹੋਈ। ਮਨ ਜੋਗੀ ਭੋਗੀ ਤਪ ਤਾਪੈ, ਗੁਰਮੁਖ ਚੀਨੈ ਹਰਿ ਪ੍ਰਭ ਆਪੈ। ਮਨ ਬੈਰਾਗੀ ਹਉਮੈ ਤਿਆਗੀ, ਘਟ ਘਟ ਮਨਸਾ ਦੁਬਿਧਾ ਲਾਗੀ। RAM ਰਸਾਇਣ ਗੁਰਮੁਖ ਚਾਖੈ, ਦਰ ਘਰ ਮਹਿਲੀ ਹਰਿ ਪਤ ਰਾਖੈ। ਇਹ ਮਨ ਰਾਜਾ ਸੂਰ ਸੰਗਰਾਮ, ਇਹ ਮਨ ਨਿਰਭਉ ਗੁਰਮੁਖ ਨਾਮ। ਮਾਰੇ ਪੰਚ ਆਪਣੇ ਵਸ ਕੀਏ, ਹਉਮੈ ਗਰਾਸ ਇਕ ਤਥਾਇ ਕੀਏ। ਗੁਰਮੁਖ ਰਾਜ ਸਵਾਦ ਅੰਨ ਤਿਆਗੇ, ਗੁਰਮੁਖ ਇਹੋ ਮਨ ਭਗਤੀ ਜਾਗੇ। ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ, ਆਤਮ ਚੀਨ ਭਏ ਨਿਰੰਕਾਰੀ। ਇਹ ਕਰ ਕਰ ਸੋਈ, ਗੁਰੂ ਭਗਤ ਭਾਉ ਤਨ ਹੋਈ। ਅਹਨਿਸ ਹਰਿ ਜਸ ਗੁਰ ਪ੍ਰਸਾਦ, ਘਟ ਘਟ ਸੋ ਪ੍ਰਭ ਆਦਿ ਜੁਗਾਦਿ। ਰਾਮ ਰਸਾਇਣ ਇਹੋ ਮਨ ਰਾਤਾ, ਸਰਬਦ ਰਸਾਇਣ ਗੁਰਮੁਖ ਜਾਤਾ। ਭਗਤ ਹੇਤ ਗੁਰ ਚਰਨ ਨਿਵਾਸਾ, ਨਾਨਕ ਹਰਿ ਜਨ ਕੇ ਦਾਸਨ ਦਾਸਾ। ਆਸਾ ਮਹੱਲਾ ਪਹਿਲਾ। ਤਨ ਬਿਨਸੈ ਧਨ ਕਾ ਕੋ ਕਹੀਐ, ਬਿਨ ਗੁਰ ਰਾਮ ਨਾਮ ਕਤ ਲਹੀਐ। ਰਾਮ ਨਾਮ ਤਨ ਸੰਗ ਸਖਾਈਐ, ਹਰਸ ਨਿਰਮਲ ਹਰਿ ਲਿਵ ਲਾਇ। ਰਾਮ ਨਾਮ ਬਿਨ ਕਵਨ ਹਮਾਰਾ। ਸੁਖ ਦੁਖ ਸਮ ਕਰ ਨਾਮ ਨ ਛੋਡੋ, ਸਹਜੇ ਆਪੇ ਬਖਸ਼ ਮਿਲਾਵਣ ਹਾਰਾ। ਰਹਾਉ। ਕਨਿ ਕਾਮਨੀ ਹੇਤ ਗਵਾਰਾ, ਦੁਬਿਧਾ ਲਾਗੇ ਨਾਮ ਵਿਸਾਰਾ। ਜਿਸ ਤੂੰ ਬਿਸਰਹਿ, ਜਿਸ ਤੂੰ ਬਖਸ਼ਹਿ ਨਾਮ ਜਪਾਏ, ਦੂਤ ਨ ਲਾਗ ਸਕੈ ਗੁਣ ਗਾਏ। ਹਰਿ ਗੁਰ ਦਾਤਾ ਰਾਮ ਗੋਪਾਲਾ, ਜਿਉ ਭਾਵੈ ਤਿਉ ਰਾਖ ਦਿਆਲਾ। ਗੁਰਮੁਖ ਰਾਮ ਮੇਰੇ ਮਨ ਭਾਇਆ, ਰੋਗ ਮਿਟੇ ਦੁਖ ਠਾਕ ਰਹਾਇਆ। ਅਵਰ ਨ ਔਖਦ ਤੰਤ ਨ ਮੰਤਾ, ਹਰ ਹਰ ਸਿਮਰਨ ਕਿਲਵਿਖ ਹੰਤਾ। ਤੂੰ ਆਪ ਭੁਲਾਵਹਿ ਨਾਮ ਵਿਸਾਰ, ਤੂੰ ਆਪੇ ਰਾਖੈ ਕਿਰਪਾ ਧਾਰ। ਰੋਗ ਭਰਮ ਭੇਦ ਮਨ ਦੂਜਾ, ਗੁਰ ਬਿਨ ਭਰਮ ਜਪੈ ਜਪ ਦੂਜਾ। ਆਦਿ ਪੁਰਖ ਗੁਰ ਦਰਸ਼ਨ ਦੇਖੈ, ਬਿਨ ਗੁਰ ਸਬਦੈ ਜਨਮ ਕੇ ਲੇਖੈ। ਦੇਖ ਅਚਰਜ ਰਹੇ ਬਿਸਮਾਦ, ਘਟ ਘਟ ਸੁਰ ਨਰ ਸਹਿਜ ਸਮਾਦ। ਭਰਪੁਰ ਦਾਰ ਰਹੇ ਮਨ ਮਾਹੀ, ਤੁਮ ਸਭ ਸਰ ਅਵਰ ਕੋ ਨਾਹੀ।
ਜਾ ਕੀ ਭਗਤ ਹੇਤ ਮੁਖ ਨਾਮ, ਸੰਤ ਭਗਤ ਕੀ ਸੰਗਤ ਰਾਮ। ਬੰਧਨ ਤੋਰੇ ਸਹਿਜ ਧਿਆਨ, ਛੂਟੈ ਗੁਰਮੁਖ ਹਰ ਗੁਰ ਗਿਆਨ। ਨਾ ਜਮਦੂਤ ਦੂਖ ਤਿਸ ਲਾਗੈ, ਜੋ ਜਨ ਰਾਮ ਨਾਮ ਲਿਵ ਜਾਗੈ। ਭਗਤ ਵਛਲ ਭਗਤਾ ਹਰ ਸੰਗ, ਨਾਨਕ ਮੁਗਧ ਭਏ ਹਰ ਰੰਗ। ਆਸਾ ਮਹੱਲਾ ਪਹਿਲਾ। ਇਕ ਤੁਕੇ। ਗੁਰ ਸੇਵੇ ਸੋ ਠਾਕੁਰ ਜਾਣੈ, ਦੂਖ ਮਿਟੈ ਸਚ ਸ਼ਬਦ ਪਛਾਨੈ। ਰਾਮ ਜਪੋ ਮੇਰੀ ਸਖੀ ਸਖੈਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਰਹਾਉ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਬੰਧਨ ਕਰਮ ਧਰਮ ਹਉ ਕੀਆ ਜੀ, ਬੰਧਨ ਪੁੱਤ ਕਲਤ ਮਨ ਬੀਆ। ਬੰਧਨ ਕਿਰਖੀ ਕਰਹਿ ਕਿਰਸਾਨ, ਹਉਮੈ ਡਰ ਸਹੈ ਰਾਜਾ ਮੰਗੈ ਦਾਨ। ਬੰਧਨ ਸੌਦਾ ਅਣ ਵਿਚਾਰੀ, ਤ੍ਰਿਪਤ ਨਾਹੀ ਮਾਇਆ ਮੋਹ ਪਸਾਰੀ। ਬੰਧਨ ਸਾਹ ਸੰਚੈ ਧਨ ਜਾਏ, ਬਿਨ ਹਰ ਭਗਤ ਨ ਪਵਈ ਥਾਏ। ਬੰਧਨ ਬੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਨਾਨਕ ਰਾਮ ਨਾਮ ਸਰਣਾਈ, ਸਤਿਗੁਰ ਰਾਖੇ ਬੰਧ ਨ ਪਾਈ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਣ ਪੱਟੀਆਂ, ਮਾਂਗੀ ਪਾਏ ਸੰਧੂਰ। ਸੇ ਸਿਰ ਕਾਤੀ ਮੁੰਨੀਅਨ, ਗਲ ਵਿੱਚ ਆਵੈ ਧੂੜ। ਮਹਿਲਾ ਅੰਦਰ ਹੁੰਦੀਆਂ, ਹੁਣ ਬਹਿਣ ਨ ਮਿਲੈ ਹਦੂਰ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰੇ ਅੰਤ ਨ ਪਾਇਆ, ਕਰ ਕਰ ਦੇਖਹਿ ਵੇਸ। ਰਹਾਉ। ਜਦ ਹੋਸੀ ਵਿਆਹੀਆ, ਲਾੜੇ ਸੋਹਣ ਪਾਸ। ਹੀ ਡੋਲੀ ਚੜ੍ਹ ਆਈਆ, ਦੰਦ ਖੜ ਕੀਤੇ ਰਾਸ। ਉਪਰਹੁ ਪਾਣੀ ਵਾਰੀਐ, ਝੱਲੇ ਚਮਕਨ ਪਾਸ। 1 ਲੱਖ ਲਹਿਰ ਬੈਠੀਆਂ, ਲੱਖ ਲਹਿਰ ਖੜੀਆਂ। ਗਿਰੀ ਗਰੀ ਛੁਹਾਰੇ ਖਾਂਦੀਆਂ, ਮਾਣਨ ਸੇਜੜੀਆ। ਤਿਨ ਗਲ ਸਿਲਕਾ ਪਾਈਆ, ਟੁੱਟਣ ਮੋਤ ਸਰੀਆ। ਧਨ ਜੋਬਨ ਦੁਇ ਵੈਰੀ ਹੋਏ, ਜਿਨੀ ਰਖੇ ਰੰਗ ਲਾਏ। ਦੂਤਾਂ ਨੂੰ ਫਰਮਾਇਆ, ਲੈ ਚੱਲੇ ਪਤ ਗਵਾਏ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਅੱਗੋਂ ਦੇ ਜੇ ਚੇਤੀਐ, ਤਾਂ ਕਾਇਤ ਮਿਲੈ ਸਜਾਏ। ਸਾਹਾਂ ਸੁਰਤ ਗਵਾਈਆ, ਰੰਗ ਤਮਾਸੈ ਚਾਏ। ਬਾਬਰ ਬਾਣੀ ਫਿਰ ਗਈ, ਕੋਇਰ ਨ ਰੋਟੀ ਹਾਥ। ਇਕ ਨਾ ਵਖਤ ਖੁਆਈਐ, ਇਕ ਨਾ ਪੂਜਾ ਜਾਏ। ਚੌਕੇ ਵਿਣ ਹੰਦਵਾਣੀ ਹਿੰਦਵਾਣੀਆਂ, ਕਿਉ ਟਿੱਕੇ ਕੱਢਹਿ ਨਾਏ। ਰਾਮ ਨ ਕਬਹੂ ਚੇਤਿਓ, ਹੁਣ ਕਹਿਣ ਨ ਮਿਲੈ ਖੁਦਾਏ। ਇਕ ਘਰ ਆਵਹਿ ਆਪਣੇ, ਇਕ ਮਿਲ ਮਿਲ ਪੁੱਛਹਿ ਸੁਖ। ਇਕਨਾ ਇਹੋ ਲਿਖਿਆ, ਬਹਿ ਬਹਿ ਰੋਵਹਿ ਦੁਖ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਨੁਖ।
ਆਸਾ ਮਹੱਲਾ ਪਹਿਲਾ। ਕਹਾ ਸੋ ਖੇਲ ਤਬੇਲਾ ਘੋੜੇ, ਕਹਾ ਭੇਰੀ ਸਹਿਨਾਈ। ਕਹਾ ਸੋ ਤੇਗ ਬੰਦ ਗਾਡੇਰੜ, ਕਹਾ ਸੋ ਜਗ ਤੇਰਾ ਤੂੰ ਗੁਸਾਈ। ਏਕ ਘੜੀ ਮਹਿ ਥਾਪਿ ਉਥਾਪੇ, ਜਰ ਵੰਡ ਦੇਵੈ ਭਾਈ। ਰਹਾਉ। ਕਹਾ ਸੋ ਘਰ ਦਰ ਮੰਡਪ ਮਹਿਲਾ, ਕਹਾ ਸੋ ਬੰਕ ਸਰਾਈ। ਕਹਾ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨ ਪਾਈ। ਕਹਾ ਸੋ ਪਾਨ ਤੰਬੋਲੀ ਹਰਮਾ ਹੋਈਆ ਛਾਈ ਮਾਈ। ਜਿਸ ਇਸ ਜਰ ਕਾਰਨ ਘਣੀ ਬਿਗੁਤੀ, ਇਨ ਜਰ ਘਣੀ ਖੁਆਈ। ਪਾਪਾ ਬਾਝੋ ਹੋਵੈ ਨਾਹੀ, ਮੋਇਆ ਸਾਥ ਨ ਜਾਈ। ਜਿਸਨੋ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ। ਕੋਟੀ ਹੂੰ ਪੀਰ ਵਰਜ ਰਹਾਏ ਜਾ ਮੀਰ ਸੁਣਿਆ ਧਾਇਆ। ਥਾਨ ਮੁਕਾਮ ਜਲੇ ਬਿਜ ਮੰਦਰ, ਮੁਛ ਕੁਛ ਕੋਈ ਰਲਾਇਆ। ਕੋਈ ਮੁਗਲ ਨ ਹੋਆ ਅੰਧਾ, ਕਿਨੈ ਨ ਪਰਚਾ ਲਾਇਆ। ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ। ਓਨੀ ਤੁਬਕ ਤਾਣ ਚਲਾਈ, ਓਨੀ ਹਸਤ ਚੜਾਈ। ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾ ਮਰਣਾ ਭਾਈ। ਇਕ ਹਿੰਦਵਾਣੀ ਅਵਰ ਤੁਰਕਾਣੀ, ਭਟਿਆਣੀ ਠਕੁਰਾਣੀ। ਇਕਨਾ ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ। ਜਿਨ ਕੇ ਬੰਕੇ ਘਰੀ ਨਾ ਆਇਆ, ਤਿਨ ਕਿਉ ਰੈਣ ਵਿਹਾਣੀ। ਆਪੇ ਕਰੇ ਕਰਾਏ ਕਰਤਾ, ਕਿਸਨੋ ਆਖ ਸੁਣਾਈਐ। ਦੁਖ ਸੁਖ ਤੇਰੈ ਭਾਣੈ ਹੋਵੈ, ਕਿਸ ਥੈ ਜਾਇ ਰੁਆਈਐ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਕਾਫੀ ਮਹੱਲਾ ਪਹਿਲਾ, ਘਰ ਅੱਠਵਾਂ ਅਸ਼ਟਪਦੀਆ। ਜੈਸੇ ਗੋਇਲ ਗੋਇਲੀ ਤੈਸਾ ਸੰਸਾਰਾ। ਜੈਸੇ ਗੋਇਲ ਗੋਇਲੀ ਤੈਸਾ ਸੰਸਾਰਾ, ਕੂੜ ਕਮਾਵਹਿ ਆਦਮੀ ਬੰਧਹਿ ਘਰ ਬਾਰਾ। ਜਾਗਹੁ ਜਾਗਹੁ ਸੂਤਿਹੋ ਚੱਲਿਆ ਵਣਜਾਰਾ। ਰਹਾਉ। ਨੀਤ ਨੀਤ ਘਰ ਬਾਂਧੀਐ ਜੇ ਰਹਿਣਾ ਹੋਈ। ਪਿੰਡ ਪਵੈ ਜੀਉ ਚਲਸੀ ਜੇ ਜਾਣੈ ਕੋਈ। ਓਹੀ ਓਹੀ ਕਿਆ ਕਰਹੁ ਹੈ ਹੋਸੀ ਸੋਈ। ਤੁਮ ਰੋਵਹੁ ਉਸਨੋ ਤੁਮ ਕੋ ਕੌਣ ਰੋਈ। ਧੰਦਾ ਪਿਟਿਹੁ ਭਾਈ ਹੋ ਤੁਮ ਕੂੜ ਕਮਾਵਹੁ। ਉਹ ਨ ਸੁਣਈ ਕਤ ਹੀ ਤੁਮ ਲੋਕ ਸੁਣਾਵਹੁ। ਜਿਸ ਤੇ ਸੁਤਾ ਨਾਨਕਾ ਜਾਗਾਏ ਸੋਈ। ਜੇ ਕਰ ਬੂਝੈ ਆਪਣਾ ਤਾ ਨੀਂਦ ਨ ਹੋਈ। ਜੇ ਚਲਦਾ ਲੈ ਚੱਲਿਆ ਕਿਛ ਸੰਪੈ ਨਾਲੇ। ਤਾ ਤਨ ਸੰਚੋ ਦੇਖ ਕੈ ਬੂਝਹੁ ਵਿਚਾਰੇ। ਵਣਜ ਕਰਹੁ ਮਕਸੂਦ ਲਹਿਓ ਮਤ ਪਛੋਤਾਵਹੁ। ਅਵਗੁਣ ਛੋਡੋ ਗੁਣ ਕਰਹੁ ਐਸੇ ਤਤ ਪਰਾਵਹੁ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵਹੁ।
ਤਾਂ ਵਪਾਰੀ ਜਾਣਿਓ ਲਾਹਾ ਲੈ ਜਾਉ। ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ। ਨਾਮ ਵਖਾਣੈ ਸੁਣੈ ਨਾਮ ਨਾਮੇ ਵਿਵਹਾਰਾ। ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ। ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਆਸਾ ਮਹੱਲਾ ਪਹਿਲਾ। ਚਾਰੇ ਕੁੰਡਾ ਢੂਡੀਆ ਕੋ ਨੀਵੀਂ ਮੈਡਾ। ਜੇ ਤੁਧ ਭਾਵੈ ਸਾਹਿਬਾ ਤੂੰ ਮੈਂ ਹਉ ਤੈਡਾ। ਦਰ ਪੀਵਾ ਮੈਂ ਨੀਮ ਕੋ ਕੈ ਕਰੀ ਸਲਾਮ। ਏਕੋ ਮੈਡਾ ਤੂੰ ਧਣੀ ਸਾਚਾ ਮੁਖ ਨਾਮ। ਰਹਾਉ। ਸਿਧਾ ਸੇਵਣ ਸਿੱਧ ਪੀਰ ਮੰਗਹਿ ਰਿੱਧ ਸਿੱਧ। ਮੈਂ ਇਕ ਨਾਮ ਨ ਵਿਸਰੈ ਸਾਚੇ ਗੁਰ ਬੁੱਧ। ਜੋਗੀ ਭੋਗੀ ਕਾਪੜੀ ਕੈ ਭਵੈ ਦਸੰਤਰ। ਗੁਰ ਕਾ ਸ਼ਬਦ ਨ ਚੀਨਹੀ ਤਤਸਾਰ ਨਿਰੰਤਰ। ਪੰਡਿਤ ਪਾਦੇ ਜੋਇਸੀ ਨਿਤ ਪੜਹਿ ਪੁਰਾਣਾ। ਅੰਤਰ ਵਸਤ ਨ ਜਾਣਨੀ ਘਟ ਬ੍ਰਹਮ ਲੁਕਾਣਾ। ਇਕ ਤਪਸੀ ਬਨ ਮੈਂ ਤਪ ਕਰਹਿ ਨਿਤ ਤੀਰਥ ਵਾਸਾ। ਆਪ ਨ ਚੀਨਹੀ ਤਾਮਸੀ ਕਾਹੇ ਭਏ ਉਦਾਸਾ। ਇਕ ਬਿੰਦ ਜਤਨ ਕਰ ਰਾਖਦੇ ਸੇ ਸਤੀ ਕਹਾਵੈ। ਬਿਨ ਗੁਰ ਸ਼ਬਦ ਨ ਛੁਟਹੀ ਭ੍ਰਮ ਆਵਹਿ ਜਾਵਹਿ। ਇਕ ਰਹੀ ਸੇਵਕ ਸਾਧ ਕਾ ਗੁਰਮਤਿ ਲਾਗੇ। ਨਾਮਦਾਨ ਇਸਨਾਨ ਦ੍ਰਿੜ ਹਰ ਭਗਤ ਸੁਜਾਗੈ। ਗੁਰ ਤੇ ਦਰ ਕਰ ਜਾਣੀਐ ਜੋ ਜਾਇ ਜਾਣੈ। ਨਾਨਕ ਨਾਮ ਨ ਵਿਸਰੈ ਸਾਚੇ ਮਨ ਮਾਨੈ। ਆਸਾ ਮਹੱਲਾ ਪਹਿਲਾ। ਮਨਸਾ ਮਨਹਿ ਸਮਾਇ ਲੇ ਭਉਜਲ ਸਜ ਤਰਨਾ। ਹਾਲ ਜੁਗਾਦਿ ਦਇਆਲ ਤੂੰ ਠਾਕੁਰ ਤੇਰੀ ਸਰਣਾ। ਤੂੰ ਦਾਤੋ ਹਮ ਜਾਚਕਾ ਹਰ ਦਰਸ਼ਨ ਦੀਜੈ। ਗੁਰਮੁਖ ਨਾਮ ਧਿਆਈਐ ਮਨ ਅੰਧੈ ਮਨ ਮੰਦਰ ਭੀਜੈ। ਰਹਾਉ। ਕੂੜਾ ਲਾਲਚ ਛੋਡੀਐ ਤਉ ਸਾਚ ਪਛਾਣੈ। ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੈ। ਏ ਮਨ ਰਾਜਾ ਲੋਭੀਆ ਲੁਭਤੋ ਲੋਭਾਈ। ਗੁਰਮੁਖ ਲੋਭ ਨਿਵਾਰੀਐ ਹਰ ਸਿਉ ਬਣ ਆਈ। ਕੱਲਰ ਖੇਤੀ ਬੀਜੀਐ ਕਿਉ ਲਾਹਾ ਪਾਵੈ। ਮਨਮੁਖ ਸੱਚ ਨ ਭੀਜਈ ਕੂੜ ਕੂੜ ਗੜਾਵੈ। ਲਾਲਚ ਛੋਡਹੁ ਅੰਧਿਓ ਲਾਲਚ ਦੁਖ ਭਾਰੀ। ਸਾਚੋ ਸਾਇ ਮਨ ਵਸੈ ਹਉਮੈ ਬਿਖ ਮਾਰੀ। ਦੁਬਿਧਾ ਛੋਡ ਕੁਵਾਟੜੀ ਮੋ ਸੋਗੇ ਪਾਈਐ। ਨਿਸ ਨਾਮ ਸਲਾਹੀਐ ਸਤਿਗੁਰ ਸਰਣਾਈ। ਮਨਮੁਖ ਪੱਥਰ ਸੈਲ ਹੈ ਤ੍ਰਿਗ ਜੀਵਨ ਫੀਕਾ। ਜਲ ਖਾਹਿ ਕੇਤਕਾ ਰਾਖੀਐ ਬੇਅੰਤਰ ਸੂਕਾ। ਹਰਿ ਕਾ ਨਾਮ ਨਿਧਾਨ ਹੈ ਪੂਰੈ ਗੁਰ ਦੀਆ। ਨਾਨਕ ਨਾਮ ਨ ਵਿਸਰੈ ਮਥ ਅੰਮ੍ਰਿਤ ਪੀਆ।
ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਧੰਦ ਪਿਟੇ ਸੰਸਾਰ ਸੱਚ ਨ ਪਾਇਆ। ਕਿਆ ਭਵੀਐ ਕਿਆ ਢੂਢੀਐ ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸਚਿਆਰ ਕੂੜ ਨ ਪਾਈਐ। ਸੱਚੇ ਸਿਉ ਚਿਤ ਲਾਏ ਬਹੁੜ ਨ ਆਈਐ। ਮੋਇਆ ਕਉ ਕਿਆ ਰੋਵੋ ਰੋਇ ਨ ਜਾਣਹੁ ਰੋਵੋ ਸੱਚ ਸਲਾਹੇ। ਹੁਕਮ ਪਛਾਣਹੁ ਹੁਕਮੀ ਵਜਹੁ ਲਖਾਏ। ਆਇਆ ਜਾਣੀਐ ਲਾਹਾ ਪੱਲੇ ਪਾਏ। ਹੁਕਮ ਸੁਜਾਣੀਐ ਹੁਕਮੀ ਪੈਦਾ ਜਾਏ ਦਰਗਹਿ ਭਾਣੀਐ। ਹੁਕਮੇ ਹੀ ਸਿਰ ਮਾਰ ਬੰਦਰ ਬਾਣੀਐ। ਲਾਹਾ ਸਚ ਨਿਆਉ ਮਨ ਵਸਾਈਐ। ਲਿਖਿਆ ਪੱਲੇ ਪਾਏ ਗਰਭ ਬੁਝਾਈਐ। ਮਨਮੁਖੀਆ ਸਿਰ ਮਾਰ ਬਾਦ ਖਪਾਈਐ। ਠੱਗ ਮੁਠੀ ਕੂੜਿਆਰ ਬੰਨ ਚਲਾਈਐ। ਸਾਹਿਬ ਹਿਰਦੈ ਵਸਾਏ ਨਾ ਪਛੋਤਾਵਹੀ। ਗੁਨਾਹ ਬਖਸ਼ਣਹਾਰ ਸ਼ਬਦ ਕਮਾਵਹੀ। ਨਾਨਕ ਮੰਗੈ ਸੱਚ ਗੁਰਮੁਖ ਘਾਲੀਐ। ਮੈਂ ਤੁਝ ਬਿਨ ਅਵਰ ਨ ਕੋਇ ਨਦਰ ਨਿਹਾਲੀਐ। ਆਸਾ ਮਹੱਲਾ ਪਹਿਲਾ। ਕਿਆ ਜੰਗਲ ਢੂਢੀ ਜਾਇ ਮੈਂ ਘਰ ਵਨ ਹਰੀਆਵਲਾ। ਸਚ ਬਿਗੈ ਘਰ ਆਏ ਸ਼ਬਦ ਉਤਾਵਲਾ। ਜਹ ਦੇਖਾ ਤਹ ਸੋਈ ਅਵਰ ਨ ਜਾਣੀਐ। ਗੁਰ ਕੀ ਕਾਰ ਕਮਾਏ ਮੈਲ ਪਛਾਣੀਐ। ਰਹਾਉ। ਆਪ ਮਿਲਾਵੈ ਤਾਂ ਸੱਚ ਤਾਂ ਮਨ ਭਾਵਈ। ਚੱਲੈ ਸਦਾ ਰਜਾਈ ਅੰਕ ਸਮਾਵਈ। ਸੱਚਾ ਸਾਹਿਬ ਮਨ ਵਸੈ ਵਸਿਆ ਮਨ ਸੋਈ। ਆਪੇ ਦੇ ਵਡਿਆਈਆ ਦੇ ਤੋਟ ਨ ਹੋਈ। ਅਬੇ ਤਬੇ ਕੀ ਚਾਕਰੀ ਕਿਉ ਦਰਗਹਿ ਪਾਵੈ। ਪੱਥਰ ਕੀ ਬੇੜੀ ਜੇ ਚੜੈ ਪਰ ਨਾਲ ਮੁੰਡਾਵੈ। ਆਪਨੜਾ ਮਨ ਵੇਚੀਐ ਸਿਰ ਦੀਜੈ ਨਾਲੇ। ਗੁਰਮੁਖ ਵਸਤ ਪਛਾਣੀਐ ਆਪਣਾ ਕਰ ਪਾਲੇ। ਜੰਮਣ ਮਰਣਾ ਆਖੀਐ ਬਿਨ ਕਰਤਾ ਕੀਆ ਆਪ ਗਵਾਇਆ। ਮਰ ਰਹੇ ਬਿਨ ਮਰਨ ਨ ਥੀਆ। ਸਾਈ ਕਾਰ ਕਮਾਵਣੀ ਧੁਰ ਕੀ ਫਰਮਾਈ। ਜੇ ਮਨ ਸਤਿਗੁਰ ਦੇ ਮਿਲੈ ਤਿਨ ਕੀਮਤ ਪਾਈ। ਰਤਨਾ ਪਾਰਖ ਸੋਧਣੀ ਤਿਨ ਕੀਮਤ ਪਾਈ। ਨਾਨਕ ਸਾਹਿਬ ਮਨ ਵਸੈ ਸੱਚੀ ਵਡਿਆਈ। ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ ਦੂਜਾ ਭਰਮ ਭੁਲਾਈ। ਮੂਲ ਜੋੜ ਡਾਲੀ ਲਗੇ ਕਿਆ ਪਾਵਹਿ ਛਾਈ। ਬਿਨ ਨਾਵੈ ਕਿਉ ਛੁਟੀਐ ਜੇ ਜਾਣੈ ਕੋਈ। ਗੁਰਮੁਖ ਹੋਇ ਤਾ ਛੁਟੀਐ ਮਨ ਪਤ ਕੋਈ। ਰਹਾਉ। ਜਿਨੀ ਏਕੋ ਸੇਵਿਆ ਪੂਰੀ ਮਤ ਪਾਈ। ਆਦਿ ਜੁਗਾਦਿ ਨਿਰੰਜਨਾ ਜਨ ਹਰਿ ਸਰਣਾਈ। ਸਾਈ ਮੇਰਾ ਏਕੈ ਅਵਰ ਨਹੀਂ ਭਾਈ। ਕਿਰਪਾ ਤੇ ਸੁਖ ਪਾਇਆ ਸਾਚੇ ਬਰਦਾਈ। ਗੁਰਮੁਖ ਕਿਨੈ ਨ ਪਾਇਓ ਕੇਤੀ ਕਹੈ ਕਹਾਇ। ਆਪ ਦਿਖਾਵੈ ਵਾਟੜੀ ਸੱਚੀ ਭਗਤ ਦ੍ਰਿੜਾਇ।
ਮਨਮੁਖ ਜੇ ਸਮਝਾਈਐ ਭੀ ਉਜੜ ਜਾਏ। ਬਿਨ ਹਰ ਨਾਮ ਨ ਛੂਟਸੀ ਮਨ ਮਿਰਖ ਸਮਾਏ। ਜਨਮ ਮਰੈ ਭਰਮਾਈਐ ਹਰ ਨਾਮ ਨ ਦੇਵੈ ਤਾ ਕੀ ਕੀਮਤ ਨਾ ਪਵੈ। ਬਿਨ ਗੁਰ ਕੀ ਸੇਵੈ ਜੇਹੀ ਸੇਵ ਕਰਾਈਐ। ਕਰਨੀ ਭੀ ਸਾਈ ਆਪ ਕਰੇ ਕਿਸ ਆਖੀਐ ਦੇਖੈ ਵੇਖੈ ਵਡਿਆਈ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ। ਨਾਨਕ ਸਿਰ ਦੇ ਛੁਟੀਐ ਦਰਗਹਿ ਪਦ ਪਾਏ। ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ ਰੂੜੀ ਗੁਰਬਾਣੀ। ਵੱਡੇ ਭਾਗ ਸਤਿਗੁਰ ਮਿਲੈ ਪਾਈਐ ਪਦ ਨਿਰਬਾਣੀ। ਮੈਂ ਓਲਗੀਆ ਓਲਗੀ ਹਮ ਛੋਰ ਉਤਾਰੇ। ਜਿਉ ਤੂੰ ਰਾਖੈ ਤਿਉ ਰਹਾ ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਘਣੀ ਭਾਣੈ ਮਨ ਭਾਈਐ। ਮੇਰੇ ਠਾਕੁਰ ਹਾਥ ਵਡਿਆਈਆ ਭਾਣੈ ਪਦ ਪਾਈਐ। ਸਾਚੋ ਦੂਰ ਨ ਜਾਣੀਐ ਅੰਤਰ ਹੈ ਸੋਈ। ਜਹ ਦੇਖੈ ਤਹ ਰਵ ਰਹੇ ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ ਵੇਖੈ ਵਡਿਆਈ। ਗੁਰਮੁਖ ਹੋਇ ਨਿਹਾਲੀਐ ਇਉ ਕੀਮਤ ਪਾਈ। ਜੀਵ ਦਇਆ ਲਾਹਾ ਮਿਲੈ ਗੁਰ ਕਾਰ ਕਮਾਵੈ। ਪੂਰਬ ਹੋਵੈ ਲਿਖਿਆ ਤਾਂ ਸਤਿਗੁਰ ਭਾਵੈ। ਮਨਮੁਖ ਤੋਟਾ ਨਿਤ ਹੈ ਭਰਮ ਹੈ ਭਰਮਾਏ। ਮਨਮੁਖ ਅੰਧ ਨ ਚੇਤਈ ਕਿਉ ਦਰਸ਼ਨ ਪਾਏ। ਤਾ ਜਗ ਆਇਆ ਜਾਣੀਐ ਸਾਚੈ ਲਿਵ ਲਾਇ। ਗੁਰ ਭੇਟੇ ਪਾਰਸ ਭਏ ਜੋਤੀ ਜੋਤ ਮਿਲਾਏ। ਅਨਿਸ ਰਹੈ ਨਿਰਾਲਮੋ ਕਾਰ ਧੁਰ ਕੀ ਕਰਨੀ। ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਣੀ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ ਤਾ ਕੇ ਅੰਤ ਨ ਜਾਣਾ। ਮਿਆਨੇ ਧਰਿਆ ਤਰ ਏਕ ਤੂੰ ਮੈਂ ਤਾਣ ਸਦਾਣਾ। ਨਾਨਕ ਕੀ ਅਰਦਾਸ ਹੈ ਸਚ ਨਾਮ ਸੋਹਿਲਾ। ਆਪ ਦਇਆ ਸੋਝੀ ਪਈ ਗੁਰ ਸਬਦੀ ਮੇਲਾ। ਰਹਾਉ। ਹਉਮੈ ਗਰਭ ਗਵਾਈਐ ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਅਨਿਸ ਨਾਮ ਸੰਤੋਖੀਆ ਸੇਵਾ ਸਚ ਸਾਈ। ਤਾ ਕੋ ਬਿਘਨ ਨ ਲਾਗਈ ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚਲੈ ਸੋ ਪਵੈ ਖਜ਼ਾਨੈ। ਖੋਟੇ ਠਉਰ ਨ ਪਾਵਨੀ ਰਲੇ ਜੋ ਠਾਨੈ। ਨਿਤ ਨਿਤ ਖਰਾ ਸਮਾਲੀਐ ਸਚ ਸੌਦਾ ਪਾਈਐ। ਖੋਟੇ ਅੰਦਰ ਨ ਆਵਨੀ ਲੈ ਅਗਨ ਚਲਾਈਐ। ਜਿਨੀ ਆਤਮ ਚੀਨਿਆ ਪਰਮਾਤਮ ਸੋ ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ ਭਲੇ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨੀ ਚਾਖਿਆ ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ ਹਰ ਰਸ ਰਸਾਈ। ਹੁਕਮ ਸੰਜੋਗੀ ਆਇਆ ਚਲ ਸਦਾ ਰਜਾਈ। ਔਗੁਣਿਆਰੇ ਕੋ ਗੁਣ ਨਾਨਕੈ ਸਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਮਨ ਰਾਤੋ ਹਰ ਨਾਏ ਸਚ ਵਖਾਣਿਆ ਲੋਕਾਂ ਦਾ ਕਿਆ ਜਾਏ ਜਾ ਤੁਧ ਭਾਣਿਆ।
ਜੋ ਲਗ ਜੀਉ ਪ੍ਰਾਣ ਸੱਚ ਧਿਆਈਐ, ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਐ। ਰਹਾਉ। ਸੱਚੀ ਤੇਰੀ ਕਾਰ ਦੇਹ ਦਇਆਲ ਤੂੰ, ਹਉ ਜੀਵਾ ਤੁਧ ਸਲਾਹੇ, ਮੈਂ ਟੇਕ ਆਧਾਰ ਤੂੰ। ਦਰ ਸੇਵਕ ਦਰਬਾਨ ਦਰਦ ਤੂੰ ਜਾਣਹੀ, ਭਗਤ ਤੇਰੀ ਹੈਰਾਨ ਦਰਦ ਗਵਾਵਹੀ। ਦਰਗਹਿ ਨਾਮ ਹਦੂਰ ਗੁਰਮੁਖ ਜਾਣਸੀ, ਵੇਲਾ ਸੱਚ ਪਰਵਾਨ ਸ਼ਬਦ ਪਛਾਣਸੀ। ਸਤ ਸੰਤੋਖ ਕਰ ਭਾਉ ਤੋਸਾ ਹਰ ਨਾਮ ਸੇ, ਮਨਹੁ ਛੋੜ ਵਿਕਾਰ ਸੱਚਾ ਸੱਚ ਦੇ। ਸੱਚੇ ਸੱਚਾ ਨੇਹੁ ਸੱਚਾ ਲਾਇਆ, ਆਪੇ ਕਰੇ ਨਿਆਉ ਜੋ ਤਿਸ ਭਾਇਆ। ਸੱਚੇ ਸੱਚੀ ਦਾਤ ਦੇਹ ਦਇਆਲ ਹੈ, ਤਿਸ ਸੇਵੇ ਦਿਨ ਰਾਤ ਨਾਮ ਅਮੋਲ ਹੈ। ਤੂੰ ਉਤਮ ਹਉ ਨੀਚ ਸੇਵਕ ਕਾਢੀਆ, ਨਾਨਕ ਨਦਰ ਕਰਿਓ ਮਿਲੈ ਸਚ ਵਾਢੀਆ। ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ, ਜਨਮ ਮਰਨ ਕਾ ਦੁਖ ਘਣੋ ਨਿਤ ਸਹਸਾ ਹੋ ਦੋਈ। ਬਿਨ ਨਾਵੈ ਕਿਆ ਜੀਵਨਾ ਫਿਟ ਧ੍ਰਿਗ ਧ੍ਰਿਗ ਚਤੁਰਾਈ। ਸਤਿਗੁਰ ਸਾਧਨ ਸੇਵਿਆ ਹਰ ਭਗਤ ਨਾ ਪਾਈ। ਰਹਾਉ। ਆਵਣ ਜਾਵਣ ਕਉ ਰਹੈ ਪਾਈਐ ਗੁਰ ਪੂਰਾ, ਰਾਮ ਨਾਮ ਤਮ ਰਾਸ ਦੇਹ ਬਿਨਸੈ ਭ੍ਰਮ ਪੂਰਾ। ਸੰਤ ਜਨਾ ਕਉ ਮਿਲ ਰਹੈ ਧੰਨ ਧੰਨ ਜਸ ਗਾਏ, ਆਦਿ ਪੁਰਖ ਪਰੰਪਰਾ। ਗੁਰਮੁਖ ਹਰ ਪਾਇ ਟੁਐ ਸਾਖ ਬਣਾਇਆ ਬਾਜੀ ਸੰਸਾਰਾ। ਖਿਨ ਪਲ ਬਾਜੀ ਦੇਖੀਐ ਵਿਚਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ ਝੂਠੇ ਹੰਕਾਰਾ, ਸਭ ਜਗ ਹਾਰੈ ਜੋ ਜਿਣੈ ਗੁਰ ਸ਼ਬਦ ਵਿਚਾਰਾ। ਜਿਉ ਤਲੈ ਹਥ ਟੋਹਣੀ ਹਰ ਨਾਮ ਹਮਾਰੈ, ਰਾਮ ਨਾਮ ਹਰ ਟੇਕ ਹੈ ਨਿਤ ਦਉ ਨਿਸ ਦਉ ਸਵਾਰੈ। ਜਿਉ ਤੂੰ ਰਾਖੈ ਤਿਉ ਰਹਾਉ। ਹਰ ਨਾਮ ਆਧਾਰਾ ਅੰਤ ਸਖਾਈ ਪਾਇਆ, ਜਨਮ ਮੁਕਤ ਦੁਆਰਾ ਜਨਮ ਮਰਨ ਦੁਖ ਮੇਟਿਆ। ਜਪ ਨਾਮ ਮੁਰਾਰੇ ਨਾਨਕ ਨਾਮ ਨ ਵਿਸਰੈ ਪੂਰਾ ਗੁਰ ਤਾਰੇ। ਆਸਾ ਮਹੱਲਾ ਤੀਜਾ ਅਸ਼ਟਪਦੀਆਂ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸਾਸਤ ਵੇਦ ਸਿਮਰਤ ਸਰ ਤੇਰਾ, ਸੁਰ ਸਰੀ ਚਰਨ ਸਮਾਣੀ। ਸਾਖਾ ਤੀਨ ਮੂਲ ਮਤ ਰਾਵੈ, ਤੂੰ ਤਾਂ ਸਰਬ ਵਿਡਾਣੀ। ਤਾ ਕੇ ਚਰਨ ਜਪੈ ਜਨ ਨਾਨਕ ਬੋਲੇ ਅੰਮ੍ਰਿਤ ਬਾਣੀ। ਰਹਾਉ। 33 ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਣ ਆਧਾਰੇ। ਤਾ ਕੈ ਰੂਪ ਨ ਜਾਹੀ ਲਖਣੇ, ਕਿਆ ਕਰੇ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ ਅੰਤਰ ਚਾਰੇ ਤੇਰੀ ਅਖਾਣੀ। ਕਰਮ ਹੋਵੈ ਤਾਂ ਪਰਮ ਪਦ ਪਾਈਐ, ਕਥੇ ਅਕਥ ਕਹਾਣੀ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪਰਾਣੀ। ਜਾ ਕੋ ਨਦਰ ਕਰਹਿ ਤੂੰ ਆਪਣੀ ਸਾਈ, ਸੱਚ ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾ ਤੁਧ ਭਾਵੈ ਤਾ ਗੁਰਮੁਖ ਬੂਝੈ, ਹੋਰ ਮਨਮੁਖ ਫਿਰੈ ਇਆਣੀ। ਚਾਰੇ ਵੇਦ ਬ੍ਰਹਮੀ ਕਉ ਦੀਏ, ਪੜ ਪੜ ਕਰੇ ਵਿਚਾਰੀ। ਤਾ ਕਾ ਹੁਕਮ ਨ ਬੂਝੈ ਬਪੁੜਾ, ਨਰਕ ਸੁਰਗ ਅਵਤਾਰੀ। ਜੁਗ ਜੁਗ ਅਗੇ ਰਾਜੇ ਕੀਏ, ਗਾਵਹਿ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇ, ਤਾ ਕਾ ਕਿਆ ਕਰ ਆਖ ਵਿਚਾਰੀ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇਹ ਤਾ ਸਾਚ ਵਖਾਣੀ। ਜਾ ਕੋ ਸੱਚ ਬੁਝਾਵੈ ਆਪਣਾ, ਸਹਿਜੇ ਨਾਮ ਸਮਾਣੀ। ਆਸਾ ਮਹੱਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸਬਦ ਚੀਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਨ ਵਾਲਾ ਸਭ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ। ਸਹਿਜੇ ਮਾਤਾ ਹਰ ਗੁਣ ਗਾਈ। ਬਿਨ ਗੁਰ ਪੂਰੇ ਕੋਇ ਨ ਜਾਣੀ, ਮਾਇਆ ਮੋਹੈ ਦੂਜੈ ਲੋਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ, ਗੁਰ ਸੇਵਾ ਤਪਾ ਸਿਰ ਤਪ ਸਾਰ। ਹਰ ਜੀਉ ਮਨ ਵਸੈ ਸਭ ਦੂਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ, ਗੁਰ ਸੇਵਾ ਤੇ ਤ੍ਰਿਪਤਾ ਤ੍ਰਿਭੁਵਨ ਸੋਝੀ ਹੋਏ। ਆਪ ਪਛਾਨ ਹਰ ਪਾਵੈ ਸੋਏ, ਸਾਚੀ ਬਾਣੀ ਮੈਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੋਭਾ ਸਾਚ ਦੁਆਰੇ। ਸੇ ਵਡਭਾਗੀ ਜੇ ਗੁਰਮੁਖ, ਜੇ ਗੁਰ ਸੇਵਾ ਲਾਏ। ਅਨਿ ਦਿਨ ਭਗਤ ਸਚ ਨਾਮ ਦ੍ਰਿੜਾਏ। ਨਾਮੇ ਉਧਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਖੇ ਮੋਖ ਦੁਆਰ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੈ ਜਾਗਾਵੈ ਸੋਈ। ਸਤਿਗੁਰ ਨਾਮ ਬੁਝਾਇਆ ਬਿਨ ਨਾਵੈ ਭੁਖ ਨ ਜਾਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾ ਮਿਲੈ ਤਿਸੈ ਰਜਾਈ। ਰਹਾਉ। ਕਲ ਕੇਰ ਸ਼ਬਦ ਪਛਾਨ, ਏਹਾ ਭਗਤ ਚੂਕੈ ਅਭਿਮਾਨ। ਸਤਿਗੁਰ ਸੇਵਿਆ ਹੋਵੈ ਪ੍ਰਵਾਨ, ਜਿਨ ਆਸਾ ਕੀਤੀ ਤਿਸਨੋ ਜਾਣ। ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ, ਕਰ ਕਿਰਪਾ ਨਾਮ ਮਨ ਵਸਾਏ। ਇਹ ਸਿਰ ਦੀਜੈ ਆਪ ਗਵਾਏ, ਹੁਕਮੈ ਬੂਝੈ ਸਦਾ ਸੁਖ ਪਾਏ।
ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਆਪ ਭੁਲਾਵੈ ਆਪੇ ਮਾਰਗ ਪਾਏ, ਸੱਚਾ ਸ਼ਬਦ ਸੱਚ ਸਮਾਏ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਨਾਨਕ ਮਨਮੁਖ ਮੋਹਿ ਭਰਮ ਭੁਲਾਣੀ, ਬਿਨ ਨਾਵੈ ਸਭ ਫਿਰੈ ਬਉਰਾਣੀ। ਤੀਨ ਭਵਨ ਮੈਂ ਏਕਾ ਮਾਇਆ, ਮੂਰਖ ਬੜ ਬੜ ਦੂਜਾ ਭਾਉ ਦ੍ਰਿੜਾਇਆ। ਬਹੁ ਕਰਮ ਕਮਾਵੈ ਦੁਖ ਗਵਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਪਿਆਰ, ਅੰਮ੍ਰਿਤ ਮੀਠਾ ਸ਼ਬਦ ਪਿਆਰ।